ਹੈਲੋ ਜੀ, ਸਤਿ ਸ਼੍ਰੀ ਅਕਾਲ ਆਪ ਸਭ ਨੂੰ। ਅੱਲਾ, ਗੋਡ, ਵਾਹਿਗੁਰੂ ਰਾਮ ਦੀ ਕਿਰਪਾ ਆਪ ਸਭ ਤੇ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ, ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਚ ਪੈਂਦਾ ਆ। ਸਾਨੂੰ ਜਦੋਂ ਵੀ ਟਾਈਮ ਮਿਲਦਾ ਹੈ ਤਾਂ ਅਸੀਂ ਇੱਥੇ ਜ਼ਰੂਰ ਹਾਜ਼ਰੀ ਭਰਨ ਆਈਦਾ ਆ। ਤੇ ਨਾਲ ਦੀ ਨਾਲ ਅੱਜ ਸਾਨੂੰ ਦੋ ਕੰਮ ਹੋਰ ਬਹੁਤ ਜ਼ਰੂਰੀ ਸੀਗੇ। ਕਿਹੜੇ ਕੰਮ ਸੀਗੇ, ਇਹ ਜਾਣਨ ਲਈ ਤੁਸੀਂ ਵੀਡੀਓ ਨਾਲ ਅੰਤ ਤੱਕ ਬਣੇ ਰਹਿਣਾ ਤੇ ਸਰਬੱਤ ਦੇ ਭਲੇ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਇਸ ਗੁਰਦੁਆਰਾ ਸਾਹਿਬ ਵਿੱਚ ਤਿੰਨ ਚਾਰ ਗੁਰਮਤਿ ਸਮਾਗਮ ਵੱਡੇ ਪੱਧਰ ਤੇ ਮਨਾਏ ਜਾਂਦੇ ਆ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਹਾਜ਼ਰੀ ਭਰਨ ਆਉਂਦੀਆਂ ਤੇ ਆਪਣਾ ਜੀਵਨ ਸਫਲ ਕਰਦੀਆਂ। ਇਹ ਪੰਜਾਬ ਦਾ ਇੱਕ ਅਜਿਹਾ ਗੁਰਦੁਆਰਾ ਸਾਹਿਬ ਆ ਜਿੱਥੇ ਪਿਛਲੇ ਕਈ ਸਾਲਾਂ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਕੀਤੇ ਜਾਂਦੇ ਆ, ਜਿਹੜੇ ਕਿ ਬਿਲਕੁਲ ਮੁਫਤ ਹੁੰਦੇ ਆ। ਮਰੀਜ਼ ਗਰੀਬ ਹੋਵੇ, ਅਮੀਰ ਹੋਵੇ ਜਾਂ ਕਿਸੇ ਹੋਰ ਸਟੇਟ ਦਾ ਹੋਵੇ ਨਾ, ਤਾਂ ਵੀ ਉਹ ਅੱਖਾਂ ਦਾ ਚੈੱਕਅਪ ਕਰਾ ਕੇ ਨਾ ਇੱਥੇ ਆਪਰੇਸ਼ਨ ਕਰਵਾ ਸਕਦਾ ਹੈ। ਇੱਥੇ ਲੰਗਰ ਦਾ ਤੇ ਰਾਤ ਰਹਿਣ ਦੇ ਲਈ ਪੂਰਾ ਪੂਰਾ ਪ੍ਰਬੰਧ ਆ। ਇਸ਼ਨਾਨ ਘਰ ਵੀ ਬਣੇ ਹੋਏ ਆ। ਜੇਕਰ ਮਜਬੂਰੀ ਵਸ ਕਿਸੇ ਮਰੀਜ਼ ਨੂੰ ਇਕੱਲੇ ਆਉਣਾ ਪਵੇ ਤਾਂ ਵੀ ਇੱਥੇ ਸੇਵਾਦਾਰ ਆ ਜਿਹੜੀ ਉਹਦੀ ਪੂਰੀ ਦੇਖਭਾਲ ਕਰਦੇ ਆ। ਅੱਖਾਂ ਦੇ ਚੈੱਕਅਪ ਲਈ ਗੁਰਦੁਆਰਾ ਸਾਹਿਬ ਵੱਲੋਂ ਤਰੀਕਾਂ ਫਿਕਸ ਕੀਤੀਆਂ ਗਈਆਂ ਆ, ਉਸੇ ਤਰੀਕ ਨੂੰ ਆਉਣਾ ਹੁੰਦਾ ਆ। ਪਹਿਲਾਂ ਚੈੱਕਅਪ ਹੁੰਦਾ ਆ, ਫਿਰ ਮਰੀਜ਼ ਨੂੰ ਪਰਚੀ ਤੇ ਡੇਟ ਲਿਖ ਦਿੱਤੀ ਜਾਂਦੀ ਹੈ ਆਪਰੇਸ਼ਨ ਦੀ, ਫਿਰ ਉਸੇ ਡੇਟ ਨੂੰ ਆ ਕੇ ਮਰੀਜ਼ ਨੇ ਆਪਰੇਸ਼ਨ ਕਰਾਉਣਾ ਹੁੰਦਾ ਆ। ਆਪਰੇਸ਼ਨ ਤੋਂ ਬਾਅਦ ਵੀ ਪੂਰੀ ਤਰ੍ਹਾਂ ਚੈੱਕਅਪ ਕਰਕੇ ਮੈਡੀਸਨ ਵਗੈਰਾ ਦੇ ਕੇ ਫਿਰ ਘਰ ਭੇਜਦੇ ਆ। ਹੁਣ ਜਿਹੜੀ ਚੈੱਕਅਪ ਦੀ ਡੇਟ ਆ ਰਹੀ ਆ ਉਹ ਇੱਕੀ ਜੁਲਾਈ ਆ। ਬਸ ਇਹੀ ਆਪਾਂ ਪਤਾ ਕਰਨ ਆਏ ਸੀਗੇ ਵੀ ਕਿਹੜੀ ਡੇਟ ਆ, ਕਿਉਂਕਿ ਪਹਿਲਾਂ ਵੀ ਮੈਂ ਇਹਦੇ ਨਾਲ ਦੀ ਇੱਕ ਵੀਡੀਓ ਬਣਾਈ ਸੀ। ਜੇਕਰ ਤੁਹਾਨੂੰ ਇਹਦੇ ਵਿੱਚ ਨਹੀਂ ਕੋਈ ਗੱਲ ਕਲੀਅਰ ਹੁੰਦੀ ਤਾਂ ਮੈਂ ਉਹਦੇ ਵਿੱਚ ਪੂਰਾ ਡਿਟੇਲ ਦੱਸਿਆ ਹੈ, ਤੁਸੀਂ ਉਹ ਵੀਡੀਓ ਨੂੰ ਜ਼ਰੂਰ ਜਾ ਕੇ ਦੇਖਣਾ ਮੇਰੇ ਚੈਨਲ ਤੇ। ਮੈਂ ਡਿਸਕ੍ਰਿਪਸ਼ਨ 'ਚ ਵੀ ਉਹਦਾ ਲਿੰਕ ਦੇ ਦੂੰਗੀ ਤੇ ਵੀਡੀਓ ਤੇ ਵੀ ਸਕਰੀਨ ਕਾਰਡ ਲਗਾ ਦੂੰਗੀ, ਤਾਂ ਉਹ ਦੇਖ ਲੈਣਾ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬ੍ਰਹਮ ਗਿਆਨੀ ਸੰਤ ਬਾਬਾ ਹਰਨਾਮ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਸਨੀ ਓਬਰਾਏ ਕਲੀਨਿਕਲ ਲੈਬੋਰਟਰੀ ਤੇ ਡਾਇਗਨੋਸਟਿਕ ਸੈਂਟਰ ਵੀ ਆ, ਜਿੱਥੇ ਬਾਡੀ ਦੇ ਟੈਸਟ ਨਾ ਮਾਤਰ ਰੇਟਾਂ ਤੇ ਹੁੰਦੇ ਆ ਤੇ ਮੈਡੀਕਲ ਰਿਪੋਰਟ ਆ ਉਹ ਤੀਜੇ ਦਿਨ ਮਿਲਦੀ ਆ। ਮੈਂ ਵੀ ਦੋ ਦਿਨ ਪਹਿਲਾਂ ਟੈਸਟ ਕਰਵਾ ਕੇ ਆਈ ਸੀ ਤੇ ਦੂਜਾ ਕੰਮ ਸਾਡਾ ਇਹ ਸੀ ਕਿ ਰਿਪੋਰਟ ਲੈਣ ਜਾਣਾ। ਰਿਪੋਰਟਸ ਸਾਨੂੰ ਮਿਲ ਗਈਆਂ ਆ। ਲੈਬ ਦਾ ਜਿਹੜਾ ਸਮਾਂ ਆ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਸਾਢੇ ਚਾਰ ਵਜੇ ਤੱਕ ਹੁੰਦਾ ਆ ਤੇ ਐਤਵਾਰ ਨੂੰ ਜਿਹੜੀ ਇਹ ਲੈਬ ਬੰਦ ਹੁੰਦੀ ਆ। ਇਸ ਗੁਰਦੁਆਰਾ ਸਾਹਿਬ ਵਿੱਚ ਗੁਰਮਤਿ ਸੰਗੀਤ ਅਕੈਡਮੀ ਵੀ ਆ, ਜਿੱਥੇ ਬਹੁਤ ਸਾਰੇ ਵਿਦਿਆਰਥੀ ਆ ਉਹ ਗੁਰਮਤਿ ਦੀ ਸਿੱਖਿਆ ਲੈਂਦੇ ਆ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਸ ਛੋਟੀ ਜਿਹੀ ਵੀਡੀਓ ਰਾਹੀਂ ਤੁਹਾਡੀ ਇਹ ਕੋਸ਼ਿਸ਼ ਬਹੁਤ ਸਾਰੇ ਲੋਕਾਂ ਦਾ ਭਲਾ ਕਰ ਸਕਦੀ ਆ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤਾਂ ਕਿ ਮਰੀਜ਼ ਸੰਗਤਾਂ ਵੱਧ ਤੋਂ ਵੱਧ ਲਾਹਾ ਲੈ ਸਕਣ, ਕਿਉਂਕਿ ਆਪਰੇਸ਼ਨ ਦੀ ਡੇਟ ਜਿਹੜੀ ਬਹੁਤ ਨੇੜੇ ਆ ਰਹੀ ਆ, ਇੱਕੀ ਜੁਲਾਈ ਦੋ ਹਜ਼ਾਰ ਚੌਵੀ। ਇੱਕੀ ਜੁਲਾਈ ਨੂੰ ਚੈੱਕਅਪ ਹੋਣਾ ਅੱਖਾਂ ਦਾ ਤੇ ਆਪਰੇਸ਼ਨ ਦੀ ਡੇਟ ਜਿਹੜੀ ਬਾਅਦ ਚ ਮਿਲੂਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾ ਕੇ ਗੁਰੂ ਦੇ ਪਿਆਰੇ ਬਣੋ ਤੇ ਸੇਵਾ ਵਿੱਚ ਆਪਣਾ ਯੋਗਦਾਨ ਪਾਓ। ਧੰਨਵਾਦ ਜੀ ਬਹੁਤ ਬਹੁਤ।